ਤੁਹਾਨੂੰ ਸ਼ੁਕਰ ਆ ਮਾਲਕ ਦਾ ਡਾਕਟਰ ਸਾਲ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆਂ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿਉਂਕਿ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ 'ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਨ ਲਿਕ ਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਵੀ ਦੇਖ ਕੇ ਆਏ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮਨ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀ ਬਿਲਕੁਲ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੇ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ ਉਸ ਦੇ ਬਾਰੇ ਵੀ ਪਲੀਜ਼ ਉਹ ਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਮਾਂ ਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਆ ਤੇ ਮਿਲਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਨ ਦਾ ਬਲਵੇ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ ਉਹ ਤੁਹਾਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋਂ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਜੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਮੋਰਿਸ ਕੇ ਸਾਹਮਣੇ ਆ ਰਹੀ ਸੀ ਜਿਸ ਵਿੱਚ ਕਹੇ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟ੍ਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੋਂ ਲੈ ਕੇ ਜਾਣਾ ਚਾਹੁੰਦੇ ਨੇ ਕਿ 에어 ਲਿਫਟ ਕਰਾ ਲੈਣ। ਕੱਲ ਹੀ ਕਹੇ ਸੀ ਡਾਕਟਰ ਹਰਸ਼ਬਲ ਸਿੰਘ ਛੋਡੀ ਸਾਹਿਬ ਆ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਜੀ ਬਟ ਉਹ ਕਹਿ ਰਹੇ ਕਿ ਅਜੀ ਉਹ ਸਟੇਟ ਮਤਲਬ ਹੈਡ ਹੀ ਆਰਡਰ ਦੀ ਅਜੀ ਮੈਂ ਇਹ ਲਿਫਟ ਕਰਾਂ ਦੀ ਕੰਡੀਸ਼ਨ ਹਾਂਜੀ ਉਹ ਕਹਿੰਦੇ ਇੱਥੇ ਬਹੁਤ ਬੈਸਟ ਟਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਹੇ ਆ ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀ ਜਿਹੜੇ ਬੀਨ ਡਾਕਟਰ ਸਾਹਿਬ ਆ ਉਹ ਜਿਹੜੇ ਸਾਹਿਬ ਦੱਸਿਆ ਕਿ ਜਿੱਦਾਂ ਕੱਲ ਨਾਲ ਉਹ ਕਹਿੰਦੇ ਕਿ ਸਾਡੂ ਵੀ ਗੁੱਡ ਸਾਈਡ ਮਿਲੇ ਆ ਕਿ ਕੱਲ ਅਸੀਂ ਵੀ ਜਿਹੜੇ ਆ ਬਹੁਤ ਸ਼ੁਕਰਮੁਆਲਕ ਦਾ ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ ਵਿੱਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮੈਂ ਨਿਕਲਾਂਗੀ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਵੀ ਦੇਖ ਕੇ ਆਏ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮਾਲ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀ ਜੀ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੀ ਫੇਕ ਖਬਰਾਂ ਫਲਾਈਆਂ ਜਾ ਰਹੀਆਂ ਨੇ ਉਸ ਦੇ ਬਾਰੇ ਵੀ ਪਲੀਜ਼ ਉਹ ਇਹੀ ਸੀਗਾ ਕਿ ਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਮਾ ਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਆ ਤੇ ਮਿਲਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ ਉਹ ਤੁਹਾਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋਂ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਮੋਰਿਸ ਕੇ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਹਿੰਦੇ ਕਿ ਕਲਾਕਾਰ ਸਾਰੇ ਇਹ ਵੀ ਨਿਰਨੇ ਲੈ ਰਹੇ ਕਿ ਅਗਰ ਕਿਸੇ ਬੈਟਰ ਟਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਤਾਂ ਉਹਦੇ ਵੀ 에어 ਲਿਫਟ ਕਰਾ ਕੱਲ ਹੀ ਕਹਿੰਦੇ ਕਿ ਡਾਕਟਰ ਹਰਸੀਬਲ ਸਿੰਘ ਢੋਡੀ ਸਾਹਿਬ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਕੀਤੀ ਸੀ ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲ ਹੈਡ ਹੀ ਆਰਡਰ ਦੀ ਅਜੇ ਮੈਂ ਤੁਸੀਂ ਕੈਰ ਲਿਫਟ ਕਰਾਂ ਦੀ ਕੰਡੀਸ਼ਨ ਹਾਂਜੀ ਉਹ ਕਿਹਦੇ ਇੱਥੇ ਬਹੁਤ ਬੈਸਟ ਉਹ ਟ੍ਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਿਹਾ ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀ ਜਿਹੜੇ ਵੀ ਡਾਕਟਰ ਸਾਹਿਬ ਆ ਉਹ ਜਿਹੜੇ ਸਭ ਦੱਸਿਆ ਕਿ ਜਿੱਦਾਂ ਕਿ ਕੱਲ ਨਾਲ ਉਹ ਕਹਿੰਦੇ ਕਿ ਸਾਡੂ ਵੀ ਗੁੱਡ ਸਾਈਡ ਮਿਲੇ ਆ ਕਿ ਕੱਲ ਅਸੀਂ ਵੀ ਜਿਹੜੇ ਆ ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027